ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੱਲਬਾਤ ਕਰਾਂਗੇ ਉੱਨੀ ਸੌ ਇਕਿਆਸੀ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਇੰਦਰਾ ਗਾਂਧੀ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਮੁਲਾਕਾਤ ਕਰਾਉਣ ਦੇ ਲਈ ਜੋ ਗੱਲਬਾਤ ਕੀਤੀ ਸੀ, ਉਹਦੀ ਅੱਜ ਆਪਾਂ ਗੱਲਬਾਤ ਕਰਾਂਗੇ। ਦੋਸਤੋ, ਗੱਲਬਾਤ ਕਰਾਂਗੇ ਕਿ ਉੱਨੀ ਸੌ ਇਕਿਆਸੀ ਦੇ ਵਿੱਚ ਇੰਦਰਾ ਗਾਂਧੀ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਕੋਲੇ ਕਿਸ ਗੱਲ ਦੇ ਲਈ ਮੁਲਾਕਾਤ ਕਰਨ ਦੇ ਲਈ ਭੇਜਿਆ ਸੀਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸੰਬਰ ਉੱਨੀ ਸੌ ਇਕਿਆਸੀ ਦੀ ਦੋਸਤੋ ਠੰਡ ਦੀ ਰਾਤ ਸੀ, ਪੂਰਾ ਮਤਲਬ ਐਨ ਕੋਰਾ ਪੈ ਰਿਹਾ ਸੀਗਾ। ਤਾਂ ਉਸ ਸਮੇਂ ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਭਰਾ ਮਾਲਵਿੰਦਰ ਸਿੰਘ ਮਾਲੀ ਨੂੰ ਸੁਨੇਹਾ ਭੇਜਿਆ ਕਿ ਫਟਾਫਟ ਮੇਰੇ ਮੋਤੀ ਮਹਿਲ ਵਿੱਚ ਪਹੁੰਚ ਜਾ ਤੇ ਨਾਲ ਦੋ ਤਿੰਨ ਪਿਸਤੌਲ ਲੈਂਦਾ ਆਈਂ ਤੇ ਟਾਈਮ ਨਾ ਲਗਾਈਂ, ਜਲਦੀ ਆ ਜਾਓ। ਤਾਂ ਦੋਸਤੋ, ਉਹਦਾ ਡਰਾਈਵਰ ਸਾਧੂ ਸਿੰਘ ਦੋ ਤਿੰਨ ਪਿਸਤੌਲਾਂ ਦਾ ਇੰਤਜ਼ਾਮ ਕਰਕੇ ਤੇ ਫਟਾਫਟ ਮਾਲਵਿੰਦਰ ਮਾਲੀ ਨੂੰ ਲੈ ਕੇ ਮੋਤੀ ਮਹਿਲ ਵਿੱਚ ਪਹੁੰਚ ਜਾਂਦਾ ਹੈਗਾ ਤੇ ਮਾਲਵਿੰਦਰ ਸਿੰਘ ਨੂੰ ਕਾਰ ਦੇ ਵਿੱਚ ਬਿਠਾ ਕੇ ਉਹਨਾਂ ਨੂੰ ਜਦੋਂ ਚੱਲ ਪੈਂਦੇ ਨੇ, ਰਸਤੇ ਵਿੱਚ ਮਾਲਵਿੰਦਰ ਮਾਲੀ ਕਹਿੰਦਾ ਵੀ ਆਪਾਂ ਭਰਾ ਕਿੱਥੇ ਜਾ ਰਹੇ ਆ? ਤਾਂ ਕੈਪਟਨ ਅਮਰਿੰਦਰ ਸਿੰਘ ਨੇ ਦੱਸਿਆ ਕਿ ਆਪਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਕੋਲੇ ਜਾ ਰਹੇ ਆ। ਤਾਂ ਮਾਲਵਿੰਦਰ ਇੱਕ ਵਾਰੀ ਤਾਂ ਠਠੰਬਰ ਗਿਆ, ਡਰ ਗਿਆ, ਕਿਉਂਕਿ ਸੰਤਾਂ ਦਾ ਉਸ ਸਮੇਂ ਤੁਹਾਨੂੰ ਪਤਾ ਬੋਲਬਾਲਾ ਹੀ ਇੰਨਾ ਸੀ, ਦਬਦਬਾ ਹੀ ਇੰਨਾ ਸੀਗਾ। ਪਰ ਉਹਨਾਂ ਨੇ ਕਿਹਾ ਕਿ ਇਹ ਡਿਊਟੀ ਇੰਦਰਾ ਗਾਂਧੀ ਨੇ ਲਾਈ ਹੈ। ਤਾਂ ਦੋਸਤੋ, ਜਦੋਂ ਉਹ ਉੱਥੇ ਪਹੁੰਚਦੇ ਨੇ ਤਾਂ ਉੱਥੇ ਇੱਕ ਟੁੱਟੇ ਜਿਹੇ ਮੰਜੇ ਦੇ ਉੱਪਰ ਜਾ ਕੇ ਬੈਠ ਜਾਂਦੇ ਨੇ, ਕਿਉਂਕਿ ਸੰਤਾਂ ਦਾ ਜਿਹੜਾ ਘਰ ਸੀਗਾ ਉਹ ਸਾਦਾ ਘਰ ਸੀਗਾ। ਆਮ ਜਿਸ ਤਰ੍ਹਾਂ ਆਪਣੇ ਘਰੇ ਬਾਣ ਦੇ ਮੰਜੇ, ਸੂਤ ਦੇ ਮੰਜੇ ਹੁੰਦੇ ਨੇ, ਉਸ ਤਰ੍ਹਾਂ ਦਾ ਮੰਜਾ ਪਿਆ ਸੀਗਾ। ਤਾਂ ਉੱਥੇ ਉਹਨਾਂ ਦੇ ਸੇਵਾਦਾਰ ਨੇ ਦੱਸਿਆ ਕਿ ਸੰਤ ਤਾਂ ਕਿਸੇ ਪਾਸੇ ਗਏ ਹੋਏ ਨੇ ਤੇ ਠੰਡ ਬਹੁਤ ਸੀਗੀ। ਤਾਂ ਉਹਨਾਂ ਨੇ ਕਿਹਾ ਸੇਵਾਦਾਰ ਨੇ ਕਿ ਤੁਸੀਂ ਇਸ ਮੰਜੇ ਦੇ ਉੱਪਰ ਬੈਠ ਜਾਓ ਤੇ ਰਜਾਈ ਲੈ ਲਓ। ਉਹ ਮੰਜਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਹੀ ਸੀਗਾ ਤੇ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ ਰਜਾਈ ਦੇ ਵਿੱਚ ਵੜ ਜਾਂਦਾ ਹੈ ਤੇ ਸੌਂ ਜਾਂਦਾ ਹੈ, ਨੀਂਦ ਆ ਜਾਂਦੀ ਆ। ਅੱਧੀ ਕੁ ਰਾਤੋਂ ਜਦੋਂ ਸੰਤ ਵਾਪਸ ਆਉਂਦੇ ਨੇ ਤੇ ਆ ਕੇ ਸੇਵਾਦਾਰ ਮਾਲਵਿੰਦਰ ਮਾਲੀ ਦੇ ਮੋਢੇ ਤੇ ਹੱਥ ਮਾਰ ਕੇ ਜਦੋਂ ਜਗਾਉਂਦਾ ਹੈ ਤੇ ਮਾਲ ਮਾਲਵਿੰਦਰ ਮਾਲੀ ਫਟਾਫਟ ਉੱਠ ਕੇ ਕੈਪਟਨ ਅਮਰਿੰਦਰ ਸਿੰਘ ਨੂੰ ਜਗਾ ਲੈਂਦਾ ਹੈ ਤੇ ਦੱਸਦਾ ਕਿ ਸੰਤ ਆ ਗਏ ਨੇ। ਤਾਂ ਦੋਸਤੋ, ਉਹ ਬੈਠ ਕੇ ਜਦੋਂ ਗੱਲਬਾਤ ਸ਼ੁਰੂ ਕਰਦੇ ਨੇ ਤਾਂ ਕੈਪਟਨ ਅਮਰਿੰਦਰ ਸਿੰਘ ਤੇ ਮਾਲਵਿੰਦਰ ਮਾਲੀ ਨੇ ਪਹਿਲਾਂ ਪਟਿਆਲੇ ਰਿਆਸਤ ਦੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਦੀਆਂ ਕੁਝ ਗੱਲਾਂ ਇਤਿਹਾਸ ਦੀਆਂ ਕਰਨੀਆਂ ਸ਼ੁਰੂ ਕੀਤੀਆਂ ਤੇ ਹੋਰ ਵੀ ਕਈ ਤਰ੍ਹਾਂ ਦੀਆਂ ਗੱਲਾਂ ਇੱਧਰ ਉੱਧਰ ਦੀਆਂ ਕਰਕੇ ਤਾਂ ਅਸਲੀ ਮੁੱਦੇ ਦੇ ਉੱਪਰ ਜਦੋਂ ਉਹ ਆਉਂਦੇ ਨੇ ਤੇ ਸਭ ਤੋਂ ਪਹਿਲਾਂ ਉਹ ਇਹੀ ਗੱਲ ਕਹਿੰਦੇ ਨੇ ਕਿ ਬੇਗੁਨਾਹਾਂ ਨੂੰ ਮਰਵਾਉਣਾ ਕਿੱਥੋਂ ਤੱਕ ਸਹੀ ਹੈ? ਤਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਨੇ ਕਿ ਅਸੀਂ ਕਿਸੇ ਬੇਗੁਨਾਹ ਨੂੰ ਨਹੀਂ ਮਰਵਾਇਆ ਤੇ ਨਾ ਹੀ ਅਸੀਂ ਮਰਵਾ ਰਹੇ ਹਾਂ। ਫਿਰ ਕੈਪਟਨ ਹੋਣੀਂ ਕਹਿੰਦੇ ਨੇ ਕਿ ਪਾਕਿਸਤਾਨ ਤੁਹਾਨੂੰ ਧੋਖਾ ਦੇਵੇਗਾ ਤੇ ਪਾਕਿਸਤਾਨ ਦੇ ਉੱਪਰ ਕਿਸੇ ਵੀ ਤਰ੍ਹਾਂ ਭਰੋਸਾ ਨਹੀਂ ਕੀਤਾ ਜਾ ਸਕਦਾ। ਤਾਂ ਸੰਤਾਂ ਨੇ ਕਿਹਾ ਕਿ ਅਸੀਂ ਪਾਕਿਸਤਾਨ ਦੇ ਨਾਲ ਕੋਈ ਸੰਬੰਧ ਰੱਖਿਆ ਹੀ ਨਹੀਂ ਹੋਇਆ, ਅਸੀਂ ਪਾਕਿਸਤਾਨ ਤੋਂ ਕੋਈ ਜੇ ਮਦਦ ਲਵਾਂਗੇ ਫੇਰ ਹੀ ਧੋਖਾ ਖਾਵਾਂਗੇ ਨਾ, ਜੇ ਕੋਈ ਅਸੀਂ ਉਹਨਾਂ ਦੇ ਉੱਪਰ ਟੇਕ ਰੱਖਾਂਗੇ। ਸਾਡੀ ਪਾਕਿਸਤਾਨ ਦੇ ਉੱਪਰ ਕੋਈ ਟੇਕ ਨਹੀਂ, ਅਸੀਂ ਸਿਰਫ ਔਰ ਸਿਰਫ ਪੰਜਾਬ ਦੀ ਸਿੱਖਾਂ ਦੀ ਬਿਹਤਰੀ ਲਈ ਕੰਮ ਕਰ ਰਹੇ ਹਾਂ, ਹੋਰ ਸਾਡਾ ਕੋਈ ਮਕਸਦ ਨਹੀਂ। ਤਾਂ ਫਿਰ ਮਾਲਵਿੰਦਰ ਮਾਲੀ ਤੇ ਕੈਪਟਨ ਨੇ ਕਿਹਾ ਕਿ ਤੁਸੀਂ ਜਿਹੜਾ ਵੱਖਰਾ ਦੇਸ਼ ਬਣਾਉਣ ਦੀ ਗੱਲ ਕਰਦੇ ਹੋ ਤੇ ਇਹ ਵੀ ਕਿੱਥੋਂ ਤੱਕ ਜਾਇਜ਼ ਹੈ? ਤਾਂ ਸੰਤਾਂ ਨੇ ਕਿਹਾ ਕਿ ਅਸੀਂ ਕੋਈ ਖਾਲਿਸਤਾਨ ਦੀ ਮੰਗ ਨਹੀਂ ਕਰਦੇ, ਹਾਂ ਜੇ ਸਾਨੂੰ ਮੈਡਮ ਖਾਲਿਸਤਾਨ ਦੇਵੇਗੀ ਧੱਕੇ ਨਾਲ ਤਾਂ ਅਸੀਂ ਪਹਿਲਾਂ ਵਾਲੀ ਗਲਤੀ ਨਹੀਂ ਕਰਾਂਗੇ, ਅਸੀਂ ਲੈ ਲਵਾਂਗੇ। ਯਾਨੀ ਕਿ ਉਹਨਾਂ ਨੇ ਕਿਹਾ ਕਿ ਜੇਕਰ ਦਿੱਤਾ ਜਾਊਗਾ ਤਾਂ ਅਸੀਂ ਲੈ ਲਵਾਂਗੇ, ਪਰ ਅਸੀਂ ਵਾਪਸ ਨਹੀਂ ਕਰਾਂਗੇ। ਸੋ ਦੋਸਤੋ, ਉਸ ਤੋਂ ਬਾਅਦ ਜਦੋਂ ਆ ਕੇ ਗੱਲਬਾਤ ਚੱਲਦੀ ਹੈ, ਜਿਹੜੀ ਮੇਨ ਗੱਲ ਸੀ ਕਿ ਇੰਦਰਾ ਗਾਂਧੀ ਨੇ ਮਿਲਣ ਦੇ ਲਈ ਮੀਟਿੰਗ ਕਰਨ ਲਈ ਕਿਹਾਗਾ, ਤਾਂ ਸੰਤਾਂ ਨੇ ਕਿਹਾ ਕਿ ਮੈਡਮ ਪੰਜਾਬ ਆ ਜਾਵੇ ਤੇ ਆ ਕੇ ਮਿਲ ਲਵੇ। ਤਾਂ ਕੈਪਟਨ ਨੇ ਕਿਹਾ ਕਿ ਪੰਜਾਬ ਤਾਂ ਆਉਣਾ ਸੰਭਵ ਨਹੀਂ ਹੈਗਾ, ਤੁਹਾਨੂੰ ਹੀ ਦਿੱਲੀ ਜਾਣਾ ਪਵੇਗਾ। ਤਾਂ ਸੰਤਾਂ ਨੇ ਸਾਫ਼ ਮਨ੍ਹਾ ਕਰ ਦਿੱਤਾ ਕਿ ਮੈਂ ਕਿਸੇ ਨੂੰ ਮਿਲਣ ਦੇ ਲਈ ਦਿੱਲੀ ਨਹੀਂ ਜਾਵਾਂਗਾ, ਜੇਕਰ ਕਿਸੇ ਨੂੰ ਲੋੜ ਹੈ ਤਾਂ ਉਹ ਪੰਜਾਬ ਆ ਕੇ ਮੇਰੇ ਨਾਲ ਗੱਲ ਕਰ ਸਕਦਾ ਹੈ। ਤੇ ਜਦੋਂ ਇਹ ਗੱਲਬਾਤ ਜਾ ਕੇ ਰਾਜੀਵ ਗਾਂਧੀ ਦੇ ਨਾਲ ਕੀਤੀ ਜਾਂਦੀ ਆ ਤਾਂ ਰਾਜੀਵ ਗਾਂਧੀ ਇਸ ਗੱਲ ਨੂੰ ਮੰਨ ਲੈਂਦਾ ਕਿ ਮੈਂ ਚੱਲ ਕੇ ਪਹਿਲਾਂ ਪੰਜਾਬ ਦੇ ਵਿੱਚ ਸੰਤਾਂ ਨਾਲ ਮੁਲਾਕਾਤ ਕਰਦਾ। ਜਦੋਂ ਕੈਪਟਨ ਅਮਰਿੰਦਰ ਸਿੰਘ ਤੇ ਰਾਜੀਵ ਗਾਂਧੀ ਜਦੋਂ ਏਅਰਪੋਰਟ ਤੋਂ ਜਹਾਜ਼ ਚੜ੍ਹਨੇ ਵਾਲੇ ਹੁੰਦੇ ਨੇ ਤਾਂ ਪਿੱਛੋਂ ਇੰਦਰਾ ਗਾਂਧੀ ਉਹਨਾਂ ਨੂੰ ਸੁਨੇਹਾ ਭੇਜਦੀ ਆ ਕਿ ਜਲਦੀ ਵਾਪਸ ਆ ਜਾਓ। ਉਹਨਾਂ ਨੇ ਕਾਰਨ ਪੁੱਛਿਆ ਕਿ ਕੀ ਕਾਰਨ ਹੈ, ਤਾਂ ਉਹਨਾਂ ਨੂੰ ਦੱਸਿਆ ਗਿਆ ਕਿ ਏਜੰਸੀਆਂ ਵੱਲੋਂ ਇਹ ਚਿੰਤਾ ਜ਼ਾਹਰ ਕੀਤੀ ਗਈ ਆ ਕਿ ਤੁਹਾਡੀ ਉੱਥੇ ਪੰਜਾਬ ਦੇ ਵਿੱਚ ਜਾਨ ਨੂੰ ਖਤਰਾ ਹੋ ਸਕਦਾ, ਜੋ ਮੈਂ ਰਿਸਕ ਨਹੀਂ ਲੈ ਸਕਦੀ। ਤੇ ਉਸ ਤੋਂ ਇਲਾਵਾ ਇਹ ਵੀ ਕਾਰਨ ਬਣਿਆ ਕਿ ਰਾਜੀਵ ਗਾਂਧੀ ਸੰਤਾਂ ਦੇ ਜਿਹੜੇ ਮਤੇ ਦੀਆਂ ਮੰਗਾਂ ਸੀਗੀਆਂ ਉਹ ਵੀ ਮੰਨਣ ਲਈ ਤਿਆਰ ਨਹੀਂ ਸੀਗਾ, ਇਸ ਕਾਰਨ ਕਰਕੇ ਉਹਨੂੰ ਵਾਪਸ ਬੁਲਾ ਲਿਆ। ਦੋਸਤੋ, ਇਹ ਮੁਲਾਕਾਤ ਕਰਨ ਦਾ ਜਿਹੜਾ ਵਿਚਾਰ ਸੀਗਾ ਇਹ ਕਿਵੇਂ ਆਇਆ, ਇਹਦਾ ਕਾਰਨ ਕੀ ਸੀਗਾ? ਇਹਦਾ ਕਾਰਨ ਸਾਫ਼ ਤਾਂ ਨਹੀਂ ਉਹ ਦੱਸ ਰਹੇ, ਲੇਕਿਨ ਕਿਉਂਕਿ ਉਦੋਂ ਜਿਹੜੀ ਸਰਕਾਰ ਦਰਬਾਰਾ ਸਿੰਘ ਦੀ ਪੰਜਾਬ ਦੇ ਵਿੱਚ ਸਰਕਾਰ ਸੀ, ਹੋ ਸਕਦਾ ਦਰਬਾਰਾ ਸਿੰਘ ਨੇ ਹੀ ਇੰਦਰਾ ਗਾਂਧੀ ਨੂੰ ਇਸ ਗੱਲ ਲਈ ਰਾਏ ਦਿੱਤੀ ਹੋਵੇ ਕਿ ਤੁਸੀਂ ਸੰਤਾਂ ਦੇ ਨਾਲ ਗੱਲ ਕਰੋ, ਕਿਉਂਕਿ ਸੰਤਾਂ ਦਾ ਹੀ ਪ੍ਰਭਾਵ ਸੀਗਾ ਹੁਣ ਇਸ ਸਮੇਂ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ ਸੀਗਾ। ਤੇ ਦੋਸਤੋ, ਉਹ ਮੁਲਾਕਾਤ ਜੇਕਰ ਹੋ ਜਾਂਦੀ, ਸ਼ਾਇਦ ਪੰਜਾਬ ਦੀ ਰਾਜਨੀਤੀ ਕਿਸੇ ਪਾਸੇ ਹੋਰ ਹੁੰਦੀ, ਜਾਂ ਆਪਾਂ ਕਹਿ ਸਕਦੇ ਹਾਂ ਕਿ ਉੱਨੀ ਸੌ ਚੁਰਾਸੀ ਨਾ ਹੁੰਦਾ। ਇਹ ਤਾਂ ਇੱਕ ਆਪਣੇ ਕਹਿਣ ਦੀਆਂ ਗੱਲਾਂ ਨੇ, ਪਰ ਦੋਸਤੋ ਇਹ ਜਦੋਂ ਨਾ ਹੋ ਸਕਿਆ ਤਾਂ ਫਿਰ ਜੂਨ ਉੱਨੀ ਸੌ ਚੁਰਾਸੀ ਹੁੰਦਾ, ਜਿਹਦਾ ਸੰਤਾਪ ਆਪਾਂ ਅੱਜ ਤੱਕ ਭੋਗ ਰਹੇ ਹਾਂ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।